ਕੀ ਤੁਸੀਂ ਆਈਓ ਭੈਣਾਂ ਨੂੰ ਵੀ ਸਾਡੀਆਂ ਭੇਟੀਆਂ ਨਾਲ ਤਾਂ ਗਈ ਹਾਂ ਟਾਈਮਿੰਗ ਅਹ ਟਾਈਮਿੰਗ ਸੀ ਕਦੇ ਦੁਪਹਿਰ ਤੋਂ ਸ਼ੁਰੂ ਕਰਨਾ ਤਰਨਾ ਔਰ ਉਹ ਤਰਨਾ ਕਦੋਂ ਤੱਕ ਚੱਲਣਾ ਹੈ ਜਦ ਤੱਕ ਡੰਪ ਖਤਮ ਨਹੀਂ ਹੋ ਜਾਂਦਾ ਅਸੀਂ ਤਰਨਾ ਨਹੀਂ ਹਟਾਵਾਂਗੇ ਜਿਹੜੀਆਂ ਸਾਡੇ ਨਾਲ ਭੈਣਾਂ ਚੱਲ ਰਹੀਆਂ ਨੇ ਬਾਕੀ ਕੇਵਲ ਵੀ ਅੱਜ ਤੋਂ ਸਾਡੀਆਂ ਭੈਣਾਂ ਦੇ ਕੋ ਰੁਟੀਨ 'ਚ ਸਾਡੇ ਨਾਲ ਚੱਲ ਰਹੀਆਂ ਪੁਲਿਸ ਲਈ ਅਸੀਂ ਬਾਕੀ ਪਰਿਵਾਰਾਂ ਨੂੰ ਵੀ ਕਹਦੇ ਹਾਂ ਯਾਰ ਜੇ ਤੁਹਾਡੇ ਵੀ ਪਰਿਵਾਰ ਇਹ ਖਵਾਰਾਂ ਚ ਆਪਣੀਆਂ ਆਪਣੀਆਂ ਫੋਟੋਆਂ ਦਿੰਦੇ ਆ ਅੱਜ ਕੱਲ੍ਹ ਕਿਲੇ ਮਹੀਨੇ ਲੜਕੀ ਕਿਹਦਾ ਅੱਛਾ ਕਹਿੰਦਾ ਸਾਡੀ ਫੈਲ ਦੇਖ ਲਓ ਇਹ ਦੇਖਣੀ ਨਹੀਂ ਚੇਪਾ ਨਹੀਂ ਆਏ ਉਹਨਾਂ ਨੂੰ ਵੀ ਗੱਲ ਸਮਝਾਈਓ ਚੱਲ ਰਹੀ ਜਦੋਂ ਮਾੜਿਆ ਜਨਾ ਤੁਹਾਡੇ ਕਿ ਅਸੀਂ ਇੰਨਾ ਕੰਮ ਕਰ ਰਹੇ ਹਾਂ ਕਿ ਇਹ ਜੁਆਇੰਟ ਐਕਸ਼ਨ ਕਮੇਟੀ ਜਲੰਧਰ ਮਾੜਾ ਟਾਊਨ ਅਸੀਂ ਇਹ ਮੁਹਿੰਮ ਚਲਾਈ ਆ ਅਸੀਂ ਢੋਰ ਤੋਂ ਢੋਰ ਜਾ ਰਹੇ ਹਾਂ ਕਿ ਇਹ ਗੰਦਗੀ ਨੂੰ ਖਤਮ ਕਰ ਦਿੱਤਾ ਜਾਏ ਔਰ ਅਸੀਂ ਇਹ ਪੂਰੀ ਸਰਕਾਰ ਨੂੰ ਦੱਸਣਾ ਚਾਹਾਂਗੇ ਪੂਰੇ ਏਰੀਆ ਦੇ ਅੰਦਰ ਇੱਕ ਇੱਕ ਕਲੋਨੀ ਨੂੰ ਨਾਲ ਜੋੜਾਂਗੇ ਉਹਨਾਂ ਦੀ ਗੰਦਗੀ ਖਤਮ ਕਰਨ ਲਈ ਕਿ ਇਹ ਕਲੋਨੀ ਨੂੰ ਜੋੜਾਂਗੇ ਅਸੀਂ ਮੈਨਪਾਵਰ ਯਾਰ ਆਏਗੀ ਔਰ ਇਹ ਡੰਪ ਇਹਨਾਂ ਨੂੰ ਖਤਮ ਕਰਨਾ ਹੀ ਪਏਗਾ ਅਸੀਂ ਇਹ ਮੁਹਿੰਮ ਫਿਰ ਚਲਾਈ ਹੈ ਕਿ 8 ਤਰੀਕ ਕਪਰੇ 1 ਵਜੇ ਤੋਂ ਅਸੀਂ ਧਰਨਾ ਸ਼ੁਰੂ ਕਰਾਂਗੇ ਜਿਸ ਦਾ ਕੋਈ ਟਾਈਮ ਨਹੀਂ ਹੈ ਉਹ ਦੇ ਉਦੋਂ ਤੱਕ ਚੱਲੇਗਾ ਜਦੋਂ ਤੱਕ ਕੰਪਨੀ ਖਤਮ ਹੋਏਗਾ ਅੱਜ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਜਸਵੰਦਰ ਸਿੰਘ ਸਾਨੀ ਔਰ ਚੇਅਰਮੈਨ ਸਾਹਿਬ ਰੰਦਰ ਮਲੀਖੀ ਪੂਰੀ ਟੀਮ ਮੈਂ ਪ੍ਰਧਾਨ ਇਹ ਜੁਆਇੰਟ ਐਕਸ਼ਨ ਕਮੇਟੀ ਮਾਡਲ ਟਨ ਜਲੰਧਰ ਰਜਿਸਟਰ ਅਸੀਂ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਾਰ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਸਫਾਈ ਬਾਰੇ ਤੇ ਸਭ ਤੋਂ ਸਾਡਾ ਜਿਹੜਾ ਮੇਨ ਮੁੱਦਾ ਹੈ ਮਾਲਟੌਨ ਕੂੜੇ ਦਾ ਡੰਪ ਨੂੰ ਹਟਾਣ ਲਈ ਅਸੀਂ 8 ਦਸੰਬਰ ਦਿਨ ਐਤਵਾਰ ਨੂੰ ਦੁਪਹਿਰੇ 1 ਵਜੇ ਪੱਕੇ ਤੌਰ ਤੇ ਅਨ ਅਨਮਿੱਥੇ ਸਮੇਂ ਲਈ ਧੰਨਾ ਲਗਾ ਰਹੇ ਹਾਂ ਇਹ ਧੰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹ ਡੰਪ ਪੂਰੀ ਤਰ੍ਹਾਂ ਤੋਤੇ ਖਤਮ ਨਹੀਂ ਹੋ ਜਾਂਦਾ ਅਸੀਂ ਅੱਜ ਹਾਊਸਿੰਗ ਬੋਰਡ ਕਲੋਨੀ ਦੇ ਜਿੰਨੀਆਂ ਵੀ ਗਲੀਆਂ ਹਨ ਉੱਥੇ ਆ ਕੇ ਲੋਕਾਂ ਨੂੰ ਜਾਗਰੂਕ ਕਰ ਰਿਹਾ ਲੋਕਾਂ ਦੇ ਕੋ ਸਹਿਯੋਗ ਮੰਗ ਰਹੇ ਹਾਂ ਸਾਨੂੰ ਲੋਕੀ ਇਹਨਾਂ ਸਹਿਯੋਗ ਦੇਦੇ ਹਨ ਕਿ ਉਹ ਕਹਿੰਦੇ ਭਾਈ ਤੁਸੀਂ ਕੱਲ ਤੋਂ ਧੰਨਾ ਲਾ ਦਿਓ ਪਰ ਜੋ ਅਸੀਂ 8 ਦਸੰਬਰ ਦੀ ਤਰੀਕ ਦਿੱਤੀ ਹੈ ਉਸ ਤੋਂ ਪਹਿਲਾਂ ਅਸੀਂ ਧੰਨਾ ਨਹੀਂ ਲਾਣਾ ਅਸੀਂ 8 ਦਸੰਬਰ ਦਾ ਧੰਨਾ ਕੋਸ਼ਿਸ਼ ਕਰ ਚੁੱਕੇ ਹਾਂ ਅਸੀਂ ਆਉਣ ਵਾਲੇ 8 ਦਸੰਬਰ ਨੂੰ ਦੁਪਹਿਰ 1 ਵਜੇ ਧੰਨੇ ਤੇ ਬੈਠ ਜਾਣਾ ਹੈ ਤੇ ਜਦੋਂ ਤੱਕ ਇਹ ਧੰਨਾ ਚੱਲੇਗਾ ਜਦ ਤੱਕ ਇਹ ਡੰਪ ਖਤਮ ਨਹੀਂ ਹੁੰਦਾ ਕਿਹੜੀ ਸੁਸਾਇਟੀ ਵੱਲੋਂ ਲਾਇਆ ਜਾਏਗਾ ਜੁਆਇੰਟ ਐਕਸ਼ਨ ਕਮੇਟੀ ਮਾਡਰ ਟਾਉਨ ਜਲੰਧਰ ਰਜਿਸਟਰ ਵੱਲੋਂ ਅਤੇ ਲਗਾਤਾਰ ਅੱਗੇ ਦੀਆਂ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਨੀ ਸਾਹਿਬ ਤੁਹਾਡੇ ਵੱਲੋਂ ਬਹੁਤ ਸਾਰੀਆਂ ਕਾਰਪੋਰੇਸ਼ਨ ਨੂੰ ਕੰਪਲੀਟਾ ਵੀ ਕੀਤੀ ਗਿਆ ਲੇਕਿਨ ਸੁਣਵਾਈ ਕਿਉਂ ਨਹੀਂ ਹੋ ਰਹੀ ਕਾਰਨ ਕੀ ਹੋਦਾ ਹੁਣ ਮੈਂ ਇੱਕ ਕਹਿ ਨਹੀਂ ਸਕਦਾ ਜੀ ਕਿਉਂ ਨਹੀਂ ਹੋ ਰਹੀ ਮੇਨ ਰੀਜਨ ਹੈ ਕਿ ਲਗਭਗ 2 ਸਾਲ ਦੇ ਵਿੱਚ 8-9 ਕਮਿਸ਼ਨਰ ਇੱਥੋਂ ਬਦਲ ਕੇ ਚੱਲ ਜਾਂਦੇ ਹਨ ਤੇ ਇਸ ਲਈ ਉਹ ਸਾਡੀ ਗੱਲ ਨਹੀਂ ਸੁਣ ਕੇ ਰਾਜੀ ਦੇਖਿਆ ਜਾਵੇ ਮੋਕੇ ਦੇ ਐਮਐਲਏ ਸਾਹਿਬ ਵੀ ਤੁਹਾਡੇ ਕੋਲ ਆਏ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਅੱਗੇ ਮੋਕੇ ਦੇ ਜੇ ਐਮਐਲਏ ਸਰਾਰ ਪ੍ਰਕਰ ਸਿੰਘ ਜੀ ਨੇ ਸਾਡੇ ਕਹਿੰਦੇ ਸੀ ਆਪਾਂ ਆਵਾਂਗੇ ਪਰ ਪਾਰਟੀ ਬਾਜੀ ਕਰਕੇ ਉਹ ਅੱਗੇ ਨਹੀਂ ਆਦੇ ਠੀਕ ਚੇਅਰਮੈਨ ਜੁਆਇੰਟ ਐਕਸ਼ਨ ਕਮੇਟੀ ਜ਼ਿਲ੍ਹਾ ਜੁਜਿੰਦਰ ਸਰ ਜੀ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ ਪ੍ਰਚਾਰ ਕੀ ਕਾਰਨ ਕੀ ਹੈ ਅਸੀਂ ਸਰਕਾਰ ਦਾ ਕੰਮ ਕਰ ਰਹੇ ਹਾਂ ਹਾਂਜੀ ਸਰਕਾਰ ਜਿਹੜਾ ਕੰਮ ਨਹੀਂ ਕਰ ਪਾਉਂਦੀ ਅਸੀਂ ਉਹ ਕੰਮ ਕਰ ਰਹੇ ਹਾਂ ਅਸੀਂ ਸ਼ਹਿਰ ਨੂੰ ਸਾਫ਼ ਕਰਨ ਦੇ ਲਈ ਡੋਰ ਟੂ ਡੋਰ ਲੋਕਾਂ ਨੂੰ ਜਗਾ ਰਹੇ ਹਾਂ ਸਰਕਾਰ ਤਾਂ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਰੁਪਏ ਖਰਚ ਕੇ ਉਹ ਮਾਈਕ ਲਾਏ ਹੋਏ ਆ ਜਗ੍ਹਾ ਦੇ ਉੱਤੇ ਪਤਾ ਨਹੀਂ ਹੁਣ ਕੋ ਸੁੰਦਾ ਕਿ ਨਹੀਂ ਸੁੰਦਾ ਲੇਕਿਨ ਸਾਡਾ ਬਿਆਨ ਜਿਹੜਾ ਨਾ ਉਹ ਸੱਚਾ ਤੇ ਸੁੱਚਾ ਹੈ ਕਿੰਨੇ ਕਿ ਚਿਰ ਤੋਂ ਪਰੇਸ਼ਾਨੀ ਆ ਰਹੀ ਤੁਹਾਨੂੰ ਹੈ ਅਸੀਂ ਤਾਂ ਕਈ ਸਾਲਾਂ ਤੋਂ ਇਹ ਭੁਗਤਰੀਆਂ ਜਿਹੜਾ ਡੰਪ ਅੱਤੇ ਲੱਗਾ ਮਾਰਟਨ ਸੁਣਨ ਚ ਹੈ ਵੀ ਆਇਆ ਜਿਹੜੀ ਕੇਵਲ ਵਿਹਾਰ ਦੀ ਨਾਲ ਕਲੋਨੀ ਹੈ ਉੱਥੇ ਡੈਥ ਵੀ ਬਹੁਤ ਹੋਈਆਂ ਕੂੜੇ ਦੇ ਕਾਰਨ ਬਹੁਤ ਸੋ ਲੋਕ ਬਿਮਾਰ ਜਦ ਇੰਨੀ ਗੰਦਗੀ ਹੈ ਇੰਨਾ ਜਮੀਨ ਥੱਲੇ ਪਾਣੀ ਗੰਦਾ ਹੋ ਗਿਆ ਪੇੜ ਸੜ ਗਏ ਸਮਝੋ ਕਿ ਵੀ ਉਹ ਜਗ੍ਹਾ ਦਾ ਕੀ ਹਾਲਾਤ ਹੋਗੇ ਟਿੱਕੋ ਤੇ ਉੱਥੇ ਸਬੂਤ ਹੈ ਨਾ ਸਾਹਮਣੇ ਕਿ ਪੇੜ ਗਿਰ ਗਏ ਤੇ ਹਰਾ ਭਰਾ ਜਗਾ ਸੀ ਬਹੁਤ ਸਾਰੇ ਉੱਥੇ ਪੇੜ ਸੀ ਗਿਰ ਗਏ ਕੋਈ ਸੜ ਗਏ ਤੇ ਤੁਸੀਂ ਆਪ ਸੱਚੇ ਲੋਕਾਂ ਦੇ ਘਰਾਂ ਚੋਂ ਕੇਵਲ ਵਿਹਾਰ ਦੇ ਕੀ ਹਾਲਾਤ ਹੋਣਗੇ ਸਰ ਦੇਖਿਆ ਜਾਵੇ ਵੀ ਨਾ ਸ਼ਮਸ਼ਾਨ ਘਾਟ ਵੀ ਉੱਥੇ ਸੰਸਕਾਰ ਵਾਸਤੇ ਵੀ ਪਬਲਿਕ ਬਹੁਤ ਆਉਂਦੀ ਹ ਨਕੋਲੋਨੀ ਹੈ ਨਾਲ ਹੋਰ ਹਾਪਸਿੰਗਪੋਰਟ ਕੋਲੋਨੀ ਹੈ ਸਾਡੇ ਘਰਾਂ ਤੱਕ ਰਾਤ ਨੂੰ ਬਦਬੂ ਆਉਂਦੀ ਹੈ ਬੜਾ ਬੁਰਾ ਹਾਲ ਹੁੰਦਾ ਹੈ ਬੱਚੇ ਰਹਿੰਦਾ ਹੈ ਬਿਮਾਰੀਆਂ ਬਹੁਤ ਫੈਲਦੀਆਂ ਠੀਕ ਹੈ ਹਰ ਸਭ ਅਸੀਂ ਹਸਪੀਟਲਾਂ ਚ ਡੇਂਗੂ ਸ਼ੰਗੂ ਬਿਮਾਰੀਆਂ ਤੁਹਾਡੇ ਬਹੁਤ ਫੈਲਦੀਆਂ ਨੇ ਐਕਚੁਅਲੀ ਅਸੀਂ ਤਾਂ ਸਰਕਾਰ ਦੇ ਕੰਮ ਕਰਨ ਜਾ ਰਹੇ ਹਾਂ ਅਸੀਂ ਕਾਰਪੋਰੇਸ਼ਨ ਦਾ ਕੰਮ ਕਰ ਰਹੇ ਹੈਗੇ ਆ ਕਿ ਡੋਰ ਡੋਰ ਲੋਕਾਂ ਨੂੰ ਸਮਝਾ ਰਹੇ ਹਾਂ ਕੂੜੇ ਦਾ ਅਲੱਗ-ਅਲੱਗ ਕਰਨਾ ਅਸੀਂ ਚਾਹਨੇ ਕੂੜਾ ਖਤਮ ਹੋਵੇ ਕੂੜਾ ਖਤਮ ਹੋਣਾ ਚਾਹੀਦਾ ਨਾ ਕਿ ਇੱਥੋਂ ਕੂੜਾ ਜਾ ਕੇ ਉੱਥੇ ਛੁੱਟ ਜਾਓ ਉੱਥੇ ਉੱਥੇ ਛੁੱਟ ਜਾਓ ਕਰੋ ਉਹ ਸਾਢੇ ਰੁਪਏ ਹੈ ਜਿਹੜੇ ਵੇਸਟ ਹੋ ਰਿਹਾ ਕਿੰਨੀਆਂ ਕਿੰਨੀਆਂ ਕੋਲੋਨੀਆਂ ਚ ਕੂੜਾ ਆਂਦਾ ਇੱਥੇ ਪਤਾ ਨਹੀਂ ਇੱਥੇ 15 20 ਕੋਲੋਨੀਆਂ ਦਾ ਕੂੜਾ ਆ ਲਗਿਆ ਜਿੰਨੇ ਡੱਬ ਬੰਦ ਉਹ ਵੀ ਕੂੜਾ ਇੱਥੇ ਆ ਲੱਗ ਪਿਆ ਬੁੜੀ ਦੂਰੋਂ ਦੂਰੋਂ ਕੂੜਾ ਇੱਥੇ ਆ ਲੱਗ ਪਿਆ ਔਰ ਇਹ ਕੂੜਾ ਇਹ ਕਰੋਨਾ ਕਾਲ ਚ ਕੂੜੇ ਦੇ ਢੇਰ ਲੱਗੇ ਸੀ ਨਾ ਉਸ ਤਰ੍ਹਾਂ ਦੇ ਢੇਰ ਹੁਣ ਫੇਰ ਲੱਗੇ ਹੋਏ ਇੱਥੇ ਉਹ ਮਜਬੂਰ ਕਰ ਰਹੇ ਤੁਹਾਨੂੰ ਇਹ ਕਿ ਅਸੀਂ ਇਹ ਐਜੀਟੇਸ਼ਨਾਂ ਕਰੀਏ ਅਸੀਂ ਤਾਂ ਕਹਿੰਦੇ ਆ ਸ਼ਹਿਰ ਸਾਡਾ ਜ਼ਰੂਰਤ ਹੋਵੇ ਸਮਾਰਟ ਸਿਟੀ ਕੀ ਹੁੰਦਾ ਵੈ ਸਮਾਰਟ ਨਹੀਂ ਹੁੰਦਾ ਕਿ ਤੁਸੀਂ ਇੱਕ ਪੌਸ਼ ਕੋਲੋਨੀ ਦੇ ਵਿੱਚ ਕੂੜਾ-ਕੂੜਾ ਲਗਾ ਦਿਓ ਇਹ ਪੌਸ਼ਕਲ ਨੂੰ ਨਹੀਂ ਚੋੜਾ ਹੁੰਦਾ ਨਹੀਂ ਕੂੜਾ ਪਿਆ ਰਹਿੰਦਾ ਕਿ ਕਾਰਪੋਰੇਸ਼ਨ ਦੇ ਅਧਿਕਾਰੀ ਚੁੱਕਦੇ ਵੀ ਆ ਗਏ ਕੱਜ ਜ ਤੁਹਾਨੂੰ ਪਤਾ ਹੈ ਕਾਰਪੋਰੇਸ਼ਨ ਦੀ ਵਰਕਿੰਗ ਕਿਦਾਂ ਦੀ ਹੈ 4 ਦਿਨ ਸਟ੍ਰਾਈਕ ਹੁੰਦੀ ਹੈ ਇੱਥੇ 4 ਦਿਨ ਕੰਮ ਹੁੰਦਾ 4 ਦਿਨ ਸਟ੍ਰਾਈਕ 4 ਦਿਨ ਕੰਮ ਹੁੰਦਾ ਤੇ ਹਲੇ ਸਟ੍ਰਾਈਕ ਹੋਗਾ ਤੁਸੀਂ ਆਪ ਜਦੋਂ ਕਿ ਮਿਸ਼ਨ ਹੋ ਗਈ ਤੁਹਾਨੂੰ ਕੋਈ ਲੱਗਦਾ ਤੁਹਾਡੇ ਧਰਨਾ ਲਾਨ ਦੇ ਕਾਰਨ ਵੀ ਸਫਾਈ ਹੋ ਸਕਦੀ ਇੱਥੇ ਬਿਲਕੁਲ ਧਰਨਾ ਨਾਲ ਸਫਾਈ ਹੋ ਰਹੀ ਹੈ ਅਸੀਂ ਐਨਜੀਡੀ 'ਚ ਕੇਸ ਵੀ ਕੀਤਾ ਆਇਆ ਹੋਇਆ ਹੈ ਠੀਕ ਹੈ ਔਰ 6 ਤਰੀਕ ਦਸੰਬਰ ਨੂੰ ਉਹਦਾ ਵੀ ਆ ਗਿਆ ਹੈ ਫੈਸਲਾ ਹੁਣ ਵੀ ਆ ਜਾਣਾ ਹੈ ਇਹ ਸੜਕ ਦੇ ਉੱਤੇ ਦੇਖੋ 2016 ਦਾ ਰੂਲ ਕੀ ਕਹਿੰਦਾ ਹੈ ਕਿ ਸਾਨੂੰ ਇਹ ਸਾਨੂੰ ਕਾਰਪੋਰੇਸ਼ਨ ਕੀ ਕਰ ਰਹੀ ਹੈ ਕਿ 2016 ਦਾ ਰੂਲ ਕਹਿ ਰਿਹਾ ਹੈ ਕਿ ਤੁਸੀਂ ਸੜਕ ਦੇ ਤੇ ਕੋੜਾ ਨਹੀਂ ਛੁਟਦੇ ਲੇਕਿਨ ਜੇ ਕਾਰਪੋਰੇਸ਼ਨ ਖੁਦ ਛੁੱਟੇਗੀ ਤਾਂ ਆਮ ਪਬਲਿਕ ਨੂੰ ਕੀ ਮਿਲੇਗਾ ਆਮ ਪਬਲਿਕ ਕੀ ਸੋਚੇਗੀ ਜੇ ਇੰਨੀ ਗੰਦਗੀ ਕਾਰਪੋਰੇਸ਼ਨ ਖੁਦ ਫੈਲਾ ਰਹੀ ਹੈ ਤੇ ਅਸੀਂ ਕਿਉਂ ਗੰਦਗੀ ਨਾ ਫਲਾਈਏ ਸਾਨੂੰ ਕਿਦਾ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਅਸੀਂ ਆਪ ਸੁਧਰਾਂਗੇ ਫਿਰ ਇਹਦੇ ਕਿਸੇ ਹੋਰ ਨੂੰ ਦੋਧਾਰਾਂਗੇ ਨਾ ਜੇ ਅਸੀਂ ਆਪ ਨਹੀਂ ਸੁਧਰੇ ਕਾਰਪੋਰੇਸ਼ਨ ਸਰਕਾਰ ਵੱਲੋਂ ਗੰਦ ਪਾਇਆ ਜਾ ਰਿਹਾ ਸ਼ਹਿਰ ਚ ਤੇ ਫਿਰ ਲੋਕ ਕਿਦਾਂ ਸੁਧਰ ਜਾਣਗੇ ਤੇ ਜਿਹੜਾ ਉੱਥੇ ਕੁੜੇਵਾਲੀ ਜਗ੍ਹਾ ਤੇ ਰੂਮ ਬਣਾਇਆ ਹੈ ਕਾਰਪੋਰੇਸ਼ਨ ਵੱਲੋਂ ਕਿ ਪਬਲਿਕ ਵੱਲੋਂ ਬਣਾਇਆ ਹੈ ਨਾ ਪਤਾ ਨਹੀਂ ਕਦੋਂ ਤਾਂ ਇਹਨਾਂ ਨੇ ਬਣਾਇਆ ਕਿਸ ਲਈ ਬਣਾਇਆ ਉਹ ਦੀ ਸਾਨੂੰ ਪਤਾ ਨਹੀਂ ਉਸ ਗੱਲ ਦਾ ਜਦੋਂ ਕੂੜਾ ਚੱਕਿਆ ਜਾਏਗਾ ਤਾਂ ਮੁੜ ਕੇ ਤੋੜ ਦਿੱਤਾ ਜਾਏਗਾ ਉਹਨੂੰ ਅਸੀਂ ਉਹਨੂੰ ਬਿਲਕੁਲ ਤੋੜ ਦੇਣਾ ਹੈ ਅਸੀਂ ਇਹਨੂੰ ਡਿਵੈਲਪ ਕਰਨਾ ਹੈ ਇਸ ਜਗ੍ਹਾ ਨੂੰ ਅਸੀਂ ਇੱਥੇ ਆਪਰਾ ਖੂਬਸੂਰਤ ਬਣਾਵਾਂਗੇ ਅਸੀਂ ਇੱਥੇ ਆਪਣੀ ਜੇਬੋਂ ਪੈਸੇ ਲਾ ਲਾਂ ਕਾਰਪੋਰੇਸ਼ਨ ਕੋਲ ਅਸੀਂ ਉਮੀਦ ਨਹੀਂ ਰੱਖਦੇ ਅਸੀਂ ਬਹੁਤ ਧੇਰ ਤੇ ਇਸ ਨੂੰ ਡਿਵੈਲਪਮੈਂਟ ਕਰਨ ਕਈ ਵਾਰੀ ਇੱਥੇ ਆਂਦੇ ਨੇ ਪਰ ਸਾਨੂੰ ਤੇ ਥੋੜਾ ਬੁਲਾਇਆ ਨਾ ਕਦੀ ਠੀਕ ਹੈ ਸਾਨੂੰ ਬੁਲਾਉਂਦੇ ਜਾਂ ਸਾਡੇ ਨਾਲ ਕੋਈ ਗੱਲਬਾਤ ਕਰਨ ਅਸੀਂ ਦੇਖੋ ਅਸੀਂ ਇਹਨਾਂ ਨੂੰ ਮਿਲਣ ਜਾਂਦੇ ਆ ਸਾਨੂੰ 4-4 ਘੰਟੇ ਬਾਹਰ ਬਿਠਾ ਦਿੰਦੇ ਆ ਆਫਿਸ ਦੇ ਬਾਹਰ ਦੇਖੋ ਅਸੀਂ ਇਹਦੇ ਸੇਵਾ ਕਰਨ ਲੱਗੇ ਆ ਪੈਸਾ ਵੀ ਲੈਣਾ ਔਰ ਸੇਵਾ ਵੀ ਕਰਨੀ ਟਾਈਮ ਵੀ ਲਗਾਣਾ ਔਰ ਇਹ ਸਾਨੂੰ 4-4 ਘੰਟੇ ਬਾਹਰ ਉਠਾ ਦਿੰਦੇ ਆ ਤੁਸੀਂ ਆਪ ਦੱਸੋ ਕਿ ਕੋਈ ਹੈ ਕੋਈ ਲਿਆਕਤ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਤਰਨਾ ਲਾਣ ਤੋਂ ਬਾਅਦ ਕਮਿਸ਼ਨਰ ਸਾਹਿਬ ਮੌਕਾ ਦੇਖਣਗੇ ਆ ਕੇ ਇੱਥੇ ਤੁਹਾਡੇ ਨਾਲ ਗੱਲਬਾਤ ਕਰਨਗੇ ਕੋਈ ਮੈਨੂੰ ਲੱਗਦਾ ਹੈ ਕਿ ਜੋ ਅਸਲੀ ਹਾਲਾਤ ਚੱ ਠੀਕ ਕਮਿਸ਼ਨਰ ਸਾਹਿਬ ਨਹੀਂ ਮੰਤਰੀ ਸਾਹਿਬ ਵੀ ਆਣਗੇ ਔਰ ਵੱਡੇ ਵੱਡੇ ਲੀਡਰ ਆਣਗੇ ਔਰ ਇਹ ਉਹ ਉਦਾਂ ਦਾ ਧਰਨਾ ਨਹੀਂ ਹੈਗਾ ਕੋਈ ਇਹ ਧਰਨਾ ਜਿਹੜੇ ਲੱਗ ਗਿਆ ਨਾ ਉਹਨੇ ਅਸਲੀ ਅਸੀਂ ਇਹ ਲੋਕਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਅਸੀਂ ਸ਼ਹਿਰ ਦੇ ਭਲੇ ਲਈ ਕਰ ਰਹੇ ਹਾਂ ਅਸੀਂ ਕੋਈ ਆਪਣੇ ਲਈ ਥੋੜਾ ਕਰ ਕਿੰਨੇ ਕੁ ਮੈਂਬਰ ਬੈਠਣਗੇ ਧਰਨੇ ਤੇ ਸਾਰੇ ਆਣ ਕੇ ਤੁਹਾਡੇ ਸਾਹਮਣੇ ਡੋਰ ਡੋਰ ਕਰਨਾ ਪਰਪਸ ਕੀ ਹੈ ਕਿ ਸਾਰੇ ਲੋਕ ਆਣ ਸਾਰੇ ਜਾਗਰੂਕ ਹੋ ਜਾਣ ਕਿ ਵੀ ਇਹ ਗੰਦਗੀ ਚ ਆਪਾਂ ਨਹੀਂ ਰਹਿਣਾ ਚਾਹੇ ਕਾਰਪੋਰੇਸ਼ਨ ਹੈ ਚਾਹੇ ਕੋਈ ਵੀ ਹੈ ਸਭ ਦਾ ਫਾਇਦਾ ਹੈ ਇੱਥੇ ਕਾਰਪੋਰੇਸ਼ਨ ਦਾ ਵੀ ਫਾਇਦਾ ਹੈ ਸਰਕਾਰ ਨੂੰ ਵੀ ਫਾਇਦਾ ਹੈ ਸਭ ਦੀ ਭਲੇ ਬਲੇ ਹੋਣੀ ਹੈ ਜੇ ਕੂੜ